ਪ੍ਰੈਸ ਨੋਟ ਆਇਆ ਸੀ ਬਕਾਇਦਾ ਕਿ bsf ਖਿਲਾਫ ਧਰਨਾ, ਹੁਣ ਬੈਕ ਟਰੈਕ ਕਿਉਂ ਕੀਤਾ?
ਨਹੀਂ, ਕੋਈ ਬੈਕ ਟਰੈਕ ਨਹੀਂ ਕੀਤਾ। ਦੇਖੋ, ਇਹਨੂੰ ਨਾ ਲਫ਼ਜ਼ਾਂ ਦਾ ਹੇਰ ਫੇਰ ਨੂੰ ਬੈਕ ਟਰੈਕ ਨਾ ਕਹੋ। ਕੋਈ ਬੰਦਾ ਇਹਨੂੰ ਧਰਨਾ ਕਹਿ ਸਕਦਾ, ਕਿਉਂਕਿ ਉੱਥੇ ਬੈਠਣਾ 2 ਘੰਟੇ।
ਪ੍ਰੈਸ ਨੋਟ 'ਚ ਲਿਖਿਆ ਗਿਆ ਸੀ।
ਦੇਖੋ, ਉਹ ਪ੍ਰੈਸ ਨੋਟ ਜਾਰੀ ਕਰਨ ਵਾਲੇ ਨੇ ਜਿਹੜੀ ਆਪਣੀ ਸ਼ਬਦਾਵਲੀ ਵਰਤੀ, ਉਹ ਵਰਤੀ। ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੇ ਤਜਰਬੇ ਦੇ ਆਧਾਰ ਤੇ, ਆਪਣੀ ਜ਼ਿੰਦਗੀ ਦੇ ਘੋਲ ਕੀਤਿਆਂ ਦੇ ਮੁਤਾਬਕ ਉਹਨੂੰ ਕਿਹਾ ਕਿ ਇਹ ਜਾਗਰੂਕਤਾ ਹੈਗੀ ਆ। ਇਹਨਾਂ ਵਿੱਚ ਕੋਈ ਡਿਫਰੈਂਸ ਨਹੀਂ, ਕੋਈ ਯੂ ਟਰਨ ਨਹੀਂ। ਜੋ ਫੈਸਲਾ ਪਹਿਲਾਂ ਸੀ, ਉਹੀ ਫੈਸਲਾ ਹੋਣਾ ਇਹ। ਐਂਡ ਫੈਸਲਾ ਵੀ ਇਹ ਹੈ ਕਿ ਬਾਰਡਰ ਤੋਂ, ਇੰਟਰਨੈਸ਼ਨਲ ਬਾਰਡਰਸ ਤੋਂ ਨਸ਼ੇ ਕ੍ਰਾਸ ਹੁੰਦੇ ਨੇ। ਇਹ ਅੱਜ ਟ੍ਰਿਬਿਊਨ ਅਖਬਾਰ 'ਚ bsf ਨੇ ਵੀ ਬੜਾ ਕਲੀਅਰ ਡਿਕਲੇਅਰ ਕੀਤਾ ਕਿ ਪਿਛਲੇ 2 ਸਾਲ ਵਿੱਚ ਅੱਗੇ ਨਾਲੋਂ ਰਿਕਵਰੀ ਕਈ ਟਾਈਮ ਜ਼ਿਆਦਾ ਹੋਈ ਹੈ। ਅਸੀਂ ਉਹਨਾਂ ਨੂੰ ਸੁਚੇਤ ਕਰਨ ਚੱਲੇ ਹਾਂ ਕਿ ਭਾਈ ਅੱਗੇ ਇਹਦਾ ਪਤਾ ਲੱਗਦਾ ਸੀ, ਨਹੀਂ।
ਆਪਣੀ ਲੀਡਰਸ਼ਿਪ ਸੁਖਦੇਵ ਸਿੰਘ ਢੀਂਡਸਾ ਨੇ ਇਤਰਾਜ਼ ਜਤਾਇਆ ਮੀਟਿੰਗ 'ਚ ਕਿ ਮੈਨੂੰ ਦੱਸਿਆ ਨਹੀਂ ਗਿਆ, ਮੈਨੂੰ ਭਰੋਸੇ 'ਚ ਨਹੀਂ ਲਿਆ ਗਿਆ।
ਉਹ ਜਿਸ ਦਿਨ ਫੈਸਲਾ ਹੋਇਆ, ਬਹੁਤ ਵੱਡੀ ਗਿਣਤੀ ਲੀਡਰਸ਼ਿਪ ਦੀ ਇਕੱਠੀ ਸੀਗੀ। ਢੀਂਡਸਾ ਸਾਹਿਬ ਉਸ ਦਿਨ ਨਹੀਂ ਆ ਸਕੇ ਕਿਉਂਕਿ ਉਹ ਫਤਿਹਗੜ੍ਹ ਸਾਹਿਬ ਮੀਟਿੰਗ ਵਿੱਚ ਫੈਸਲਾ ਲੈ ਗਿਆ। ਉਸ ਦਿਨ ਢੀਂਡਸਾ ਸਾਹਿਬ ਫਤਿਹਗੜ੍ਹ ਸਾਹਿਬ ਦੇ, ਤੁਹਾਨੂੰ ਪਤਾ, ਜੋੜ ਮੇਲੇ ਤੇ ਵੀ ਨਹੀਂ ਆਏ, ਤੇ ਉਹ ਇਹ ਹੋ ਸਕਦਾ ਉਹ ਸਕਿਪ ਕਰ ਗਏ, ਪਰ ਨਾ ਤਾਂ ਇਹ
ਗੁੱਸੇ ਨੇ ਕਿ ਮੰਤਰੀਆਂ ਨੂੰ ਨਾ ਬੁਲਾਇਆ ਜਾਵੇ ਇਸ ਧਰਨੇ 'ਚ?
ਨਹੀਂ ਨਹੀਂ, ਉਹਨਾਂ ਦਾ ਸੁਝਾਅ ਸੀ, ਗੁੱਸੇ ਨਹੀਂ, ਸੁਝਾਅ ਸੀ।
ABP Sanjha, ਤੁਹਾਨੂੰ ਰੱਖੇ ਅੱਗੇ।